ਉਦੋਂ ਦਾ ਚੌਂਕੜਾ ਮਾਰਿਆ, ਚੌਂਕੜਾ ਖੁੱਲਿਆ ਹੀ ਨਹੀਂ। ਗੱਜ ਕੇ ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਉਦੋਂ ਦੇ ਹੀ ਆਨੰਦ 'ਚ ਬੈਠੇ ਨੇ ਸਵੇਰ ਦੇ, ਸਵੇਰ ਦੇ ਤੇ ਛੱਡੋ, ਨੌ ਤਰੀਕ ਦੇ ਹੀ ਆਨੰਦ 'ਚ ਬੈਠੇ ਨੇ ਸਾਧ ਸੰਗਤ। ਇਸ ਇਹ ਕਿਹਦੀ ਵਡਿਆਈ ਹੈ? ਇਹ ਵਡਿਆਈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਓ ਆਪਾਂ ਸਮਾਪਤੀ ਵੱਲ ਵੀ ਆਉਣਾ, ਸਮਾਂ ਨੇੜੇ ਹੈ। ਜਦੋਂ ਅਸੀਂ ਸਤਿਗੁਰ ਦੇ ਚਰਨਾਂ 'ਚ ਆਏ ਹਾਂ, ਅੱਜ ਬਾਬਾ ਜੀ ਦੀ ਬਰਸ਼ੀ ਤੇ ਪਹੁੰਚੇ ਹਾਂ। ਦੇਖੋ ਸਾਲ ਤੇ ਗੱਲ ਚਲੀ ਗਈ ਅੱਜ। ਆ ਹੁਣ ਗੱਲ ਅੱਜ ਨਾ ਬਾਰਾਂ ਅਪ੍ਰੈਲ ਲੰਘ ਗਈ, ਜਿਹਦੇ ਚਾਰ ਤਰੀਕ ਸੀ। ਮੈਨੂੰ ਗੁਰਮੁਖ ਕਹਿਣ ਲੱਗੇ, ਬਾਬਾ ਜੀ ਅੱਜ ਸਮਾਗਮ ਸ਼ੁਰੂ ਹੋਇਆ। ਮੈਂ ਕਿਹਾ ਦੇਖੋ ਆਈਂ ਪਤਾ ਲੱਗੂ ਵੀ ਬਾਰਾਂ ਤਰੀਕ ਆ ਗਈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆ ਹੁਣ ਗੱਲ ਸਾਧ ਸੰਗਤ ਜੀ ਸਾਲ ਤੇ ਚਲੀ ਗਈ, ਅੱਗੇ ਸਾਲ ਤੇ ਗੱਲ, ਸਾਲ ਬਾਅਦ ਫਿਰ ਇਕੱਠੇ ਆਪਾਂ ਏਦਾਂ ਹੋਵਾਂਗੇ ਬਰਸ਼ੀ ਤੇ। ਆ ਕਿੰਨੀਆਂ ਰੂਹਾਂ ਵਿੱਚ ਬੈਠੀਆਂ ਨੇ ਸਾਧ ਸੰਗਤ ਜੀ, ਕਿੰਨੀਆਂ ਰੂਹਾਂ ਸਜੀਆਂ ਨੇ। ਤੇ ਗੁਰਮੁਖ ਪਿਆਰਿਓ, ਪਿਛਲੇ ਸਾਲ ਕਿੰਨੀਆਂ ਰੂਹਾਂ ਬੈਠੀਆਂ ਹੋਣਗੀਆਂ ਤੇ ਕਿੰਨੀਆਂ ਰੂਹਾਂ ਵਿਛੜ ਵੀ ਗਈਆਂ ਹੋਣਗੀਆਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਸਮਾਂ ਬੜਾ ਕੀਮਤੀ ਹੈ। ਆਪਾਂ ਅੱਜ ਮਹਾਂਪੁਰਸ਼ਾਂ ਦੇ ਸਥਾਨ ਤੇ, ਹੁਣ ਸੁਣਿਓ ਵੀ ਕੀ ਲੈ ਕੇ ਜਾਣਾ ਇੱਥੋਂ, ਝੋਲੀਆਂ ਭਰ ਕੇ ਜਾਣੀਆਂ ਆਪਾਂ, ਖਾਲੀ ਨਾ ਜਾਇਓ। ਜੇ ਖਾਲੀ ਜਾਵਾਂਗੇ ਤੇ ਪਿਆਰਿਓ ਫਿਰ ਲਾਂਭਾ ਹੋ ਜਾਏਗਾ ਵੀ ਆਏ ਵੀ ਸੇਵਾ ਵੀ ਕੀਤੀ। ਤੇ ਮੈਂ ਪਹਿਲੇ ਦਿਨ ਬੇਨਤੀ ਕੀਤੀ, ਜਦੋਂ ਸੇਵਾ ਕਰ ਲਈਏ ਨਾ ਫਿਰ ਗੱਠ ਦੇ ਲਓ, ਗੱਠ ਸੇਵਾ ਦੀ ਗੱਠ ਦੇ ਲਓ। ਇਹ ਨਾ ਹੋਏ ਕਿਤੇ ਇੱਥੇ ਨਿੱਜਾ ਚੂੜੀਆਂ ਦੀਆਂ ਬੋਰੀਆਂ ਕੱਢ ਕੇ ਇੱਥੇ ਡੋਲ ਜਿਓ ਸਭ ਕੁਝ। ਜਿਹੜੀ ਸੇਵਾ ਕਮਾਈ ਹੈ ਨਾ, ਗੁਰੂ ਸਾਹਿਬ ਕਹਿੰਦੇ ਆਪਣੀ ਪੱਤ ਸੇਤੀ ਘਰ ਜਾਵੋ। ਆਪਣੀ ਗਠੜੀ ਜਿਹੜੀ ਹੈ ਨਾ ਤੁਹਾਡੀ ਸੇਵਾ ਦੀ ਕੋਈ ਗਠੜੀ, ਨਾਮ ਦੀ ਗਠੜੀ, ਉਹਨੂੰ ਸਾਧ ਸੰਗਤ ਜੀ ਜਿਉਂ ਦਾ ਤਿਉਂ ਲੈ ਕੇ ਆਪਣੇ ਘਰੇ ਪਹੁੰਚੋ। ਇਹ ਸਾਲ ਸਾਡੇ ਖੁਸ਼ੀਆਂ ਕੰਮ ਆਉਣਗੀਆਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਹ ਸਾਲ ਸਾਡੀ ਬੈਟਰੀ ਚਾਰਜ, ਅੱਜ ਮਹਾਂਪੁਰਸ਼ਾਂ ਦੀ ਬਰਸ਼ੀ ਤੇ ਆਏ ਆ, ਮਨ ਰੂਪੀ ਬੈਟਰੀ ਚਾਰਜ ਹੋਈ ਹੈ ਸਾਡੀ ਬੈਠ ਕੇ ਮਹਾਂਪੁਰਸ਼ਾਂ ਦੇ ਸਥਾਨ ਤੇ। ਦੇਖ ਲਓ ਕਿੰਨਾ ਪਿਆਰ ਵਰਤ ਰਿਹਾ, ਕਿੰਨਾ ਆਨੰਦ ਵਰਤ ਰਿਹਾ। ਕੋਈ ਕੁਝ ਮਨ ਵਿੱਚ ਸੋਚਦਾ ਹੋਵੇਗਾ, ਕੋਈ ਕੁਝ ਸੋਚਦਾ ਹੋਵੇਗਾ। ਬੜੇ ਤਰ੍ਹਾਂ ਤਰ੍ਹਾਂ ਦੇ ਦੁਨੀਆ ਦੇ ਦੁੱਖ ਨੇ ਸਾਧ ਸੰਗਤ। ਆ ਬਾਣੀ ਵਿੱਚ ਲਿਖਿਆ, ਮੈਂ ਇੱਕੋ ਹੀ ਗੱਲ ਕਹਿ ਕੇ ਸਮਾਪਤੀ ਕਰ ਦੇਣੀ ਹੈ, ਕਿਉਂਕਿ ਆਪਾਂ ਕੁਦਰਤੀ ਭੂਮਿਕਾ ਬੰਨ ਲਈ, ਸੱਜਣ ਪੈਂਡੇ ਰੰਗਲੇ ਜਾਏ ਸੁੱਤੇ ਵੀਰਾਨ। ਸੱਜਣ ਤਾਂ ਦੁਨੀਆ ਦੇ ਬਹੁਤ ਨੇ, ਕਿਸੇ ਦਾ ਕੋਈ ਸੱਜਣ ਹੈ, ਕਿਸੇ ਦਾ ਕੋਈ ਸੱਜਣ ਹੈ। ਕੋਈ ਕਹਿੰਦਾ ਮੇਰਾ ਰਿਸ਼ਤੇਦਾਰ ਸੱਜਣ ਹੈ, ਕੋਈ ਕਹਿੰਦਾ ਮੇਰਾ ਮਿੱਤਰ ਸੱਜਣ ਹੈ। ਪਰ ਅੱਜ ਗੁਰੂ ਗ੍ਰੰਥ ਸਾਹਿਬ ਤੋਂ ਪੁੱਛ ਕੇ ਜਾਇਓ ਵੀ ਸੱਜਣ ਹੈ ਕੌਣ ਸਾਡਾ। ਅੱਜ ਪੁੱਛ ਕੇ ਜਾਇਓ ਮਹਾਰਾਜ। ਪਾਤਸ਼ਾਹ ਕਹਿੰਦੇ ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ। ਓਏ ਆਹ ਸੱਜਣ ਤੇ ਜਿਹੜੇ ਦੁਨੀਆ ਦੇ ਬਣਾਏ ਨੇ, ਇਹਨਾਂ ਨੇ ਇੱਥੇ ਹੀ ਛੱਡ ਜਾਣਾ ਤੈਨੂੰ। ਜੇ ਅਸਲੀ ਸੱਜਣ ਬਣਾਉਣੇ ਨੇ ਤੇ ਸੰਤ ਬਾਬਾ ਨਰੈਣ ਸਿੰਘ ਜੀ ਵਰਗੇ ਬਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਹਾਰਾਜ ਕਹਿੰਦੇ ਅਸਲੀ ਸੱਜਣ ਕਹਿੰਦੇ ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚਲਾਵਾਂ।